ਫਰੋਜ਼ਪੁਰ ਪੁਲਿਸ ਨੂੰ ਇਹ ਤਾਂ ਨਸ਼ਾ ਵਿਰੋਧ ਦੇ ਵਿੱਚ ਬਹੁਤ ਹੀ ਵਧੀਆ ਸਫਲਤਾ ਹਾਸਲ ਹੋਈ ਜਦੋਂ ਸਾਡੀ ਸਾਰੀਆਂ ਟੀਮ ਸੀਆਈਏ ਫਰੋਜ਼ਪੁਰ ਸੀਆਈਏ ਜ਼ੀਰਾ ਤੇ ਜਿਹੜੇ ਸਾਡੇ ਐਸਐਚਓ सदर ਤੇ ਸਿਟੀ ਜ਼ੀਰਾ ਤੇ ਸਾਡੇ ਡੀਐਸਪੀ ਸਾਹਿਬਾਨ ਦੀ ਸੁਪਰਵੀਜ਼ਨ ਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਮਕੱਲਮਾ ਨੰਬਰ ਜਿਵੇਂ 367 ਹੈ ਇਹਦੇ ਵਿੱਚ ਸੀਆਈਏ ਫਰੋਜ਼ਪੁਰ ਵੱਲੋਂ ਇਹ ਪਰਚਾ ਦਰਜ ਹੋਇਆ ਹੈ ਉਥਾਣਾ ਸਿਟੀ ਫਿਰੋਜ਼ਪੁਰ ਦੇ ਵਿੱਚ ਜਿਹਦੇ ਵਿੱਚ 1 ਕਿਲੋ 13 ਗ੍ਰਾਮ ਹੈਰੋਇਨ ਇੱਕ ਮੋਟਰਸਾਈਕਲ ਤੇ ਤਿੰਨ ਮੋਬਾਈਲ ਤੇ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਹੈ ਜਿਹਦੇ ਵਿੱਚ ਲਵ ਉਰਫ ਲਵ ਪੱਟੀ ਤੇ ਸ਼ਿਵਾ ਤੇ ਪ੍ਰਗਟ ਇਹ ਤਿੰਨ ਜਣੇ ਗ੍ਰਿਫਤਾਰ ਕੀਤੇ ਤੇ ਇਹਨਾਂ ਕੋਲੋਂ 1 ਕਿਲੋ 13 ਗ੍ਰਾਮ ਹੈਰੋਇਨ ਇਹ ਕਿੱਥੋਂ ਲੈ ਕੇ ਆਉਂਦੇ ਸੀ ਇੱਥੇ ਇਹ ਦੱਸਣਯੋਗ ਹੈ ਜੀ ਵੀ ਜਿਹੜੇ ਇਹ ਇਹਨਾਂ ਤੋਂ ਜਿਹੜੀ ਰਿਕਵਰੀ ਹੋਈ ਹੈ ਜਿਹੜੀ ਪਿੱਛੇ ਅਸੀਂ 5 ਕਿਲੋ ਹੈਰੋਇਨ ਅਤੇ ਉਹਦੇ ਨਾਲ 29 ਲੱਖ 16000 ਜਿਹੜਾ ਆਪਾਂ ਕੈਸ਼ ਜਿਹੜਾ ਡਰੱਗ ਮਨੀ ਸੀ ਉਹਰ ਕਵਰ ਕੀਤੀ ਸੀ ਉਸ ਦੀ ਬੈਕਵਰਡ ਲਿੰਕੇਜ ਦੇ ਵਿੱਚ ਹੀ ਆਹ ਜਿਹੜੀ ਇਹ ਬੰਦਿਆਂ ਦਾ ਨਾਮ ਆਉਂਦਾ ਸੀਗਾ ਪੁੱਛ ਕੇ ਤੇ ਤੇ ਉਹਦੇ ਇੰਟਰੋਗੇਸ਼ਨ ਤੇ ਸਾਡਾ ਇਹ ਬੰਦੇ ਨਿਕਲੇ ਇਹਨਾਂ ਤੇ ਵੀ ਬੜੇ ਵਧੀਆ ਤਰੀਕੇ ਦੇ ਨਾਲ ਆਹ ਇੰਟੈਲੀਜੈਂਸ ਨੂੰ ਗੈਦਰ ਕਰਕੇ ਹੋਰ ਉਸ ਨੂੰ ਡਿਵੈਲਪ ਕਰਕੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਹੈ ਜੇ ਇਹ ਰਖੜੀ ਰੋਡ ਸੈਨਰ ਦੇ ਨਜ਼ਦੀਕ ਉੱਥੇ ਆ ਰਹੇ ਸੀ ਸਾਡੇ ਵੱਲੋਂ ਸੜੀ ਟੀਮਸ ਉਹ ਲੋਕਾਂ ਨੂੰ ਇੰਟਰਸੈਪਟ ਕਰਕੇ ਫੜੇ ਨੇ ਤੇ ਇਵੇਂ ਹੀ ਮਕਦਮਾ ਨੰਬਰ 116 ਹੈ ਜੀ ਇਹਦੇ ਵਿੱਚ ਇਹ ਥਾਣਾ ਸਿਟੀ ਜ਼ੀਰਾ ਇਹਦੇ ਚ 51 ਕਿਲੋ 64 ਗ੍ਰਾਮ ਚੂਰਾ ਪੋਸਤ ਹੈ ਉੱਕੀ ਇਹ ਇੱਕ ਸੰਦੀਪ ਸਿੰਘ ਤੇ ਗੁਰਪ੍ਰੀਤ ਸਿੰਘ ਇਹ Rajasthan ਤੋਂ ਇਹ ਲੈ ਕੇ ਆ ਰਹੇ ਸੀਗੇ ਇਹਦੀ ਵੀ ਇਹਨਾਂ ਨੂੰ CIA ਉਹਨਾਂ ਨੂੰ ਇਨਫੋਰਮੇਸ਼ਨ ਸੀਗੀ ਤੇ ਉਹਦੇ ਤੇ ਪੁਲਸੂਆ ਮਨਸੂਰ ਦੇਵਾ ਚਤਰਾ ਰੋਡ ਜ਼ੀਰੇ ਉੱਥੇ ਇਹਨਾਂ ਨੂੰ ਇੰਟਰਸੈਪਟ ਕੀਤਾ ਟਰੱਕ ਦੇ ਵਿੱਚੋਂ ਇਹਨਾਂ ਨੂੰ ਬਰਾਮਦਗੀ ਹੋਈ ਹੈ ਤੇ ਇਹਦੇ ਵਿੱਚ ਇਹ ਦੋ ਜਣਿਆਂ ਦੀ ਗ੍ਰਿਫਤਾਰੀ ਹੈ ਸੰਦੀਪ ਸਿੰਘ ਤੇ ਗੁਰਪ੍ਰੀਤ ਸਿੰਘ ਸਰ ਇਹ ਕਿnde ਵਿੱਚੋਂ ਪਾਕੀ ਲੈ ਕੇ ਆ ਰਹੇ ਸੀ ਕਿਹੜੀ ਚੀਜ਼ਾਂ ਦੇ ਵਿੱਚ ਲੈ ਕੇ ਆ ਰਹੇ ਸੀ ਇਹਦੇ ਵਿੱਚ ਜਿਹੜਾ ਕੁਝ ਹੋਰ ਕਾਦੀ ਸੀ ਇਹਨੂੰ ਟਰੱਕ ਸੱਤੇ ਰਬੜ ਵਾਲਾ ਪਾਊਡਰ ਰਬੜ ਵਾਲਾ ਜਿਹੜਾ ਪਾਊਡਰ ਜਿਹਾ ਹੁੰਦਾ ਉਹਦੀਆਂ ਬੋਰੀਆਂ ਉਹਦੇ ਟਰੱਕ 'ਚ ਰੱਖੀਆਂ ਹੋਈਆਂ ਸੀ ਉਹਦੇ ਵਿੱਚ ਲੁਕੋ ਕੇ ਇਹ ੂਕੀ ਜਿਹੜੀ ਲੁਕੀ ਹੋਈ ਸੀ ਦੋ ਗੱਟਾਂ 'ਚ ਉਹ ਉਥੋਂ ਬਰਾਮਦ ਹੋਈ ਹੈ ਤੇ ਇਵੇਂ ਹੀ ਮੁਕੱਦਮਾ ਨੰਬਰ 150 ਹੈ ਇਹ ਸਦਰ ਜ਼ੀਰਾ ਦਰਜ ਕੀਤਾ ਗਿਆ ਜਿਹਦੇ ਵਿੱਚ ਵੀ ਸਦਰ ਜ਼ੀਰਾ ਐਸ ਐਚਓ ਤੇ ਸੀਆਈਏ ਜ਼ੀਰਾ ਵੱਲੋਂ 20 ਕਿਲੋ ਫੀਮ ਜਿਹੜੀ ਉੱਥੋਂ ਬਰਾਮਦ ਹੋਈ ਹੈ 20 ਕਿਲੋ 258 ਗ੍ਰਾਮ ਤੇ ਇੱਕ ਕੈਨੇਡਾ ਕਾਰ ਤੇ ਦੋ ਮੋਬਾਈਲ ਤੇ ਇਹਦੇ ਵਿੱਚ ਤਿੰਨ ਜਣੇ ਗ੍ਰਿਫਤਾਰ ਕੀਤੇ ਆ ਜਿਹੜੇ ਹਰਜਿੰਦਰ ਸਿੰਘ ਗੁਰਜਿੰਦਰ ਸਿੰਘ ਤੇ ਸੁਰਜੀਤ ਸਿੰਘ ਇਹ ਸਾਰੇ ਮਖੂਏ ਦੀਏ ਦੇ ਆ ਰਹਿਣ ਵਾਲੇ ਥਾਣਾ ਮਖੂਏ ਦੀਏ ਵਿੱਚ ਰਹਿਣ ਵਾਲੇ ਤੇ ਇਹ ਇਥੋਂ ਯੂਪੀ ਇਹਨਾਂ ਦੇ ਇੰਟੈਲੀਜੈਂਸ ਇਨਪੁਟ ਸੀ ਗਿਆ ਸਾਨੂੰ ਵੀ ਇਹ ਬੰਦੇ ਜਿਹੜਾ ਕੰਮ ਕਰਦੇ ਜਿਹੜਾ ਇਹਦਾ ਅਫੀਮ ਵਗੈਰਾ ਲੈ ਕੇ ਵੇਚਦੇ ਆ ਕਿੱਥੇ ਰਹੀ ਜੀ ਮੈਨਾਂ ਤੇ ਇਹ ਬੜੇ ਇਹਨਾਂ ਨੇ ਇਨਫੋਰਮੇਸ਼ਨ ਬੇਸ ਜਦੋਂ ਸਰਚ ਕਰਨ ਲੱਗੇ ਉਸ ਤੋਂ ਬਾਅਦ ਗੱਡੀ ਦੀ ਤੇ ਉਹਨਾਂ ਨੇ ਸੀਕ੍ਰੇਟ ਕੰਟੇਨਰ ਬਣਾਇਆ ਹੋਇਆ ਸੀ ਗੱਡੀ ਦੇ ਵਿੱਚ ਜਿਵੇਂ ਇੱਕ ਪਿਛਲੇ ਪਾਸੇ ਗੱਡੀ ਦੇ ਉਹ ਇੱਕ ਉਹਦਾ ਸੀਕ੍ਰੇਟ ਕੰਟੇਨਰ ਜਆ ਬਣਾਇਆ ਹੋਇਆ ਸੀ ਜਗ੍ਹਾ ਬਣਾਈ ਸੀ ਜਿਹੜਾ ਆਮ ਪਤਾ ਨਹੀਂ ਲੱਗਦਾ ਸੀ ਉਸ ਨੂੰ ਇਹਦੇ ਪਾਰਟਸ ਦੇ ਨਾਲ ਹੀ ਟਕਿਆ ਹੋਇਆ ਸੀ ਜਿਵੇਂ ਕੋਈ ਰਬੜ ਪਾਰਟ ਜਿਹਾ ਹੋ ਤੇ ਉਹ ਇੱਥੋਂ ਤੇ ਅੱਗਿਓ ਗੱਡੀ ਦੇ ਅਗਲੇ ਪਾਸਿਓ ਮੋਨਟ ਦੇ ਥੱਲੇੋਂ ਉੱਥੋਂ ਇਹ 20 ਕਿਲੋ ਪੀਮ ਬਰਾਮਤ ਹੋਈ ਹੈ ਇਹ 52 ਦਾ ਸ਼ਾਹ ਵਾਲਾ ਦੇ ਕੋਲੇ ਇਹਨਾਂ ਨੇ ਇੰਟਰਸੈਪਟ ਕੀਤਾ ਸੀ ਤੇ ਸਾਰਾ ਇਹਨਾਂ ਦਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ ਕਾਫੀ ਦਿਨ ਤੋਂ ਇਹਨਾਂ ਦਾ ਪਿੱਛਾ ਕਰਦੇ ਸੀ ਇੱਥੇ ਦਸਮੇ ਹੋ ਗਿਆ ਜੀ ਇੱਕ ਹੋਰ ਕੇਸ ਜਿਹੜਾ ਐਨਡੀਪੀਐਸ ਦਾ ਗੁਰੂ ਹਰਸ ਹੈ ਵੀ ਦਰਜ ਕੀਤਾ ਜਿੱਥੇ ਉਹ ਬੱਸ ਦੇ ਵਿੱਚ ਹੀ ਲੈ ਕੇ ਮਹਾਰਾਸ਼ਟਰ ਸਾਈਡ ਤੋਂ ਬੱਸ ਦੇ ਵਿੱਚ ਲੈ ਕੇ ਉਹ ਬੰਦਾ ਸੁਰਦੇਵ ਸਿੰਘ ਉਰਫ ਮੋਲੀ ਪੁੱਤਰ ਮਹਿੰਦਰ ਸਿੰਘ ਵਾਸੀ ਬਾਬਾ ਤਾਰੇ ਵਾਲਾ ਖੂ ਦਾਕਲੀ ਪੰਜੇਗੇ ਤਾੜ ਤੋਂ ਉਹ 35 ਕਿਲੋ ਭੁੱਕੀ ਚੂਰਾ ਪੋਸਟ ਉਹਦੇ ਵਿੱਚ ਲੈ ਕੇ ਆ ਰਿਹਾ ਸੀਗਾ ਉਸ ਨੂੰ ਜਦੋਂ ਹੀ ਉਤਰ ਕੇ ਕਿਤੇ ਉਸ ਨੂੰ ਕਾਬੂ ਕੀਤਾ ਗਿਆ ਤੇ ਉਸ ਤੋਂ ਵੀ 30 ਕਿਲੋ ਭੁੱਕੀ ਰਾਮਦਰ ਚਾਰ ਮਕਦਮੇ ਦਰਜ ਕੀਤੇ ਜੀ ਇੱਕ ਦੇ ਵਿੱਚ 1 ਕਿਲੋ 13 ਗ੍ਰਾਮ ਹੈਰੋਇਨ ਇੱਕ ਮੋਟਰਸਾਈਕਲ ਇੱਕ ਤਿੰਨ ਮੋਬਾਈਲ ਦੂਜੇ ਜੀ 51 ਕਿਲੋ 64 ਗ੍ਰਾਮ ਚੂਰਾ ਭੁੱਕੀ ਚੂਰਾ ਪੋਸਟ ਤੇ ਤੀਜੇ ਚ 20 ਕਿਲੋ 258 ਗ੍ਰਾਮ ਹਫੀਮ ਤੇ ਕ੍ਰੇਟਾਕਾਰ ਤੇ ਦੋ ਮੋਬਾਈਲ ਤੇ ਐਵੇਂ 35 ਕਿਲੋ ਭੁਖੀ ਚੂਰਾ ਪੋਸ ਇੱਕ ਚੋਤੇ ਇੱਕ ਪੀਸ ਇਹਨਾਂ ਤੋਂ ਜਿਹੜੀ ਹੋਰ ਪੁੱਛ ਕੇ ਚੱਲੀ ਹੈ ਜਿੱਥੇ ਇਹਨਾਂ ਦੇ ਬੈਕਵਾਰਡ ਤੇ ਫਾਰਵਰਡ ਲਿੰਕੇਜਸ ਹੈ ਉਹਨਾਂ ਨੂੰ ਵਰਕਆਊਟ ਕਰ ਰਹੇ ਆ ਤੇ ਇਹਨਾਂ ਤੇ ਹੋਰ ਵੀ ਸਾਨੂੰ ਸੰਭਾਵਨਾ ਹੈ ਜਿਵੇਂ ਪਹਿਲਾ ਕੇਸ ਵੀ ਤੁਹਾਨੂੰ ਦੱਸਿਆ ਸੀਗਾ ਹੈਰਨ ਜਿਹੜੀ ਰਿਕਵਰ ਹੋਈ ਹੈ ਉਹ ਸਾਡੀ ਬੈਕਵਾਰਡ ਲਿੰਕੇਜ ਦੇ ਵਿੱਚੋਂ ਜਿਹੜਾ 5 ਕਿਲੋ ਤੇ 29 ਲੱਖ ਰੁਪਇਆ बरामद ਹੋਇਆ ਸੀ ਉਸ ਕੇਸ ਦੀ ਬੈਕਵਰਡ ਲਿੰਕੇਜ ਦੇ ਵਿੱਚੋਂ ਆ ਤੇ ਅਸੀਂ ਹੋਰ ਵੀ ਸਾਨੂੰ ਉਮੀਦ ਆ ਵੀ ਕੁਝ ਦਿਨਾਂ ਚ ਅਸੀਂ ਹੋਰ ਵੀ ਦੇ ਜਨ ਰਿਕਵਰੀਜ਼ ਹੋਣਗੀਆਂ ਤੁਹਾਡੇ ਨਾਲ ਸਾਂਝੀ ਕਰਾਂਗੇ